ਬਠਿੰਡਾ ਦੇ ਸ੍ਰੀ ਮੁਕਤਸਰ ਸਾਹਿਬ ਰੋਡ ਤੇ ਬਾਬਾ ਫਰੀਦ ਕਾਲਜ 'ਚ ਬੱਬੂ ਮਾਨ ਦੇ ਸ਼ੋਅ ਦੌਰਾਨ ਨੌਜਵਾਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਦੋਵੇਂ ਨੌਜਵਾਨ ਆਪਣੇ ਪਰਿਵਾਰ ਨਾਲ ਪ੍ਰੋਗਰਾਮ ਦੇਖ ਕੇ ਕਾਲਜ ਤੋਂ ਬਾਹਰ ਆ ਰਹੇ ਸਨ ਕਿ ਇਸ ਦੌਰਾਨ ਉਹਨਾਂ ਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਜੀ?
ਮੇਰਾ ਨਾਂ ਹਰਪ੍ਰੀਤ ਆ ਬਈ।
ਕੀ ਮਾਮਲਾ ਹੋਇਆ?
ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ। ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ ਜੀ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ ਜੀ।
ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ?
ਹਾਂਜੀ, ਬਹੁਤ ਵੱਜੀਆਂ ਸੱਟਾਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ।
ਠੀਕ ਹੈ।
ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, FIR ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਠੀਕ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।
ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਵੇਂ ਬੱਬੂ ਮਾਨ ਦੇ ਸ਼ੋਅ ਦੇ ਵਿੱਚ ਨੌਜਵਾਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਟੈਂਟ ਦੇ ਲਗਾਏ ਹੋਏ ਪੋਲਾਂ ਦੇ ਉੱਤੇ ਵਿੱਚ ਨੌਜਵਾਨ ਚੜ੍ਹ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਬਿਲਕੁਲ ਕੁਝ ਵੀ ਨਹੀਂ ਕਹਿ ਰਿਹਾ, ਜਿਸ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਮ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜੇਕਰ ਪੁਲਿਸ ਵੱਲੋਂ ਸਖਤ ਪ੍ਰਬੰਧ ਜਿਹੜੇ ਕੀਤੇ ਹੋਣੇ, ਪੁਲਿਸ ਮੁਲਾਜ਼ਮ ਵੀ ਨੇੜੇ ਨਜ਼ਰ ਆ ਰਹੇ ਨੇ, ਪਰ ਲੇਕਿਨ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ ਉਹਨਾਂ ਦੇ ਵੱਲ ਕਿਸੇ ਤਰ੍ਹਾਂ ਦਾ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਸ ਦੀ ਜ਼ਿੰਮੇਵਾਰੀ ਜਿਹੜੀ ਪ੍ਰਬੰਧਕ ਦੀ ਵੀ ਬਣਦੀ ਹੈ, ਜਿਹੜੇ ਕਿ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਮੁੱਖ ਪ੍ਰਬੰਧਕ ਹੈ, ਉਹਨਾਂ ਨੂੰ ਵੀ ਚਾਹੀਦਾ ਇਹਨਾਂ ਨੌਜਵਾਨਾਂ ਦੇ ਉੱਤੇ, ਜੋ ਵੀ ਨੌਜਵਾਨ ਇਹ ਉੱਪਰ ਚੜ੍ਹ ਕੇ ਮਾਹੌਲ ਨੂੰ ਖਰਾਬ ਕਰ ਰਹੇ ਨੇ, ਇਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮਾਹੌਲ ਨੂੰ ਖਰਾਬ ਕਰਨਾ ਕਿਸੇ ਦਾ ਵੀ ਕੋਈ ਹੱਕ ਨਹੀਂ ਹੈ, ਜਿਸ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੀ ਹੈ ਸਵਾਲ ਬਣਦੇ ਨੇ।
ਬਠਿੰਡਾ ਦੇ ਸ੍ਰੀ ਮੁਕਤਸਰ ਸਾਹਿਬ ਰੋਡ ਤੇ ਬਾਬਾ ਫਰੀਦ ਕਾਲਜ 'ਚ ਬੱਬੂ ਮਾਨ ਦੇ ਸ਼ੋਅ ਦੌਰਾਨ ਨੌਜਵਾਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਦੋਵੇਂ ਨੌਜਵਾਨ ਆਪਣੇ ਪਰਿਵਾਰ ਨਾਲ ਪ੍ਰੋਗਰਾਮ ਦੇਖ ਕੇ ਕਾਲਜ ਤੋਂ ਬਾਹਰ ਆ ਰਹੇ ਸਨ ਕਿ ਇਸ ਦੌਰਾਨ ਉਹਨਾਂ ਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ?
ਮੇਰਾ ਨਾਂ ਹਰਪ੍ਰੀਤ ਆ ਬਈ।
ਕੀ ਮਾਮਲਾ ਹੋਇਆ?
ਅਸੀਂ ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ।
ਹਾਂਜੀ।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ 'ਚ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ 'ਚ ਹੀ।
ਉਹ ਕੋਈ ਨਹੀਂ ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ?
ਹਾਂਜੀ, ਬਹੁਤ ਵੱਜੀਆਂ ਸੱਟਾਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, FIR ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਠੀਕ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।
ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਵੇਂ ਬੱਬੂ ਮਾਨ ਦੇ ਸ਼ੋਅ ਦੇ ਵਿੱਚ ਨੌਜਵਾਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਟੈਂਟ ਦੇ ਲਗਾਏ ਹੋਏ ਪੋਲਾਂ ਦੇ ਉੱਤੇ ਵਿੱਚ ਨੌਜਵਾਨ ਚੜ੍ਹ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਬਿਲਕੁਲ ਕੁਝ ਵੀ ਨਹੀਂ ਕਹਿ ਰਿਹਾ, ਜਿਸ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਮ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜੇਕਰ ਪੁਲਿਸ ਵੱਲੋਂ ਸਖਤ ਪ੍ਰਬੰਧ ਜਿਹੜੇ ਕੀਤੇ ਹੋਣੇ, ਪੁਲਿਸ ਮੁਲਾਜ਼ਮ ਵੀ ਨੇੜੇ ਨਜ਼ਰ ਆ ਰਹੇ ਨੇ, ਪਰ ਲੇਕਿਨ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ ਉਹਨਾਂ ਦੇ ਵੱਲ ਕਿਸੇ ਤਰ੍ਹਾਂ ਦਾ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਸ ਦੀ ਜ਼ਿੰਮੇਵਾਰੀ ਜਿਹੜੀ ਪ੍ਰਬੰਧਕ ਦੀ ਵੀ ਦੀ ਬਣਦੀ ਹੈ, ਜਿਹੜੇ ਕਿ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਮੁੱਖ ਪ੍ਰਬੰਧਕ ਹੈ, ਉਹਨਾਂ ਨੂੰ ਵੀ ਚਾਹੀਦਾ ਇਹਨਾਂ ਨੌਜਵਾਨਾਂ ਦੇ ਉੱਤੇ, ਜੋ ਵੀ ਨੌਜਵਾਨ ਇਹ ਉੱਪਰ ਚੜ੍ਹ ਕੇ ਮਾਹੌਲ ਨੂੰ ਖਰਾਬ ਕਰ ਰਹੇ ਨੇ, ਇਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮਾਹੌਲ ਨੂੰ ਖਰਾਬ ਕਰਨਾ ਕਿਸੇ ਦਾ ਵੀ ਕੋਈ ਹੱਕ ਨਹੀਂ ਹੈ, ਜਿਸ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੀ ਹੈ ਸਵਾਲ ਬਣਦੇ ਨੇ।
ਬਠਿੰਡਾ ਦੇ ਸ੍ਰੀ ਮੁਕਤਸਰ ਸਾਹਿਬ ਰੋਡ ਤੇ ਬਾਬਾ ਫਰੀਦ ਕਾਲਜ 'ਚ ਬੱਬੂ ਮਾਨ ਦੇ ਸ਼ੋਅ ਦੌਰਾਨ ਨੌਜਵਾਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਦੋਵੇਂ ਨੌਜਵਾਨ ਆਪਣੇ ਪਰਿਵਾਰ ਨਾਲ ਪ੍ਰੋਗਰਾਮ ਦੇਖ ਕੇ ਕਾਲਜ ਤੋਂ ਬਾਹਰ ਆ ਰਹੇ ਸਨ ਕਿ ਇਸ ਦੌਰਾਨ ਉਹਨਾਂ ਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ?
ਮੇਰਾ ਨਾਂ ਹਰਪ੍ਰੀਤ ਆ ਬਈ।
ਕੀ ਮਾਮਲਾ ਹੋਇਆ?
ਅਸੀਂ ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ।
ਹਾਂਜੀ।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ, ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇੰਨੇ 'ਚ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, 35-40 ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ ਬਸ ਇੰਨੇ 'ਚ ਹੀ।
ਉਹ ਕੋਈ ਨਹੀਂ, ਉੱਥੋਂ ਦੇ ਸਟੂਡੈਂਟ ਸੀ ਜਾਂ ਆਊਟਸਾਈਡਰ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੁੱਟਾਂ ਵੱਜੀਆਂ ਤੁਹਾਡੇ ਜੀ?
ਹਾਂਜੀ, ਵਾਹਵਾ ਵੱਜੀਆਂ ਸੱਟਾਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਠੀਕ ਹੈ ਜੀ। ਠੀਕ ਹੈ। ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, FIR ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਠੀਕ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।
ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਵੇਂ ਬੱਬੂ ਮਾਨ ਦੇ ਸ਼ੋਅ ਦੇ ਵਿੱਚ ਨੌਜਵਾਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਟੈਂਟ ਦੇ ਲਗਾਏ ਹੋਏ ਪੋਲਾਂ ਦੇ ਉੱਤੇ ਵਿੱਚ ਨੌਜਵਾਨ ਚੜ੍ਹ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਬਿਲਕੁਲ ਕੁਝ ਵੀ ਨਹੀਂ ਕਹਿ ਰਿਹਾ, ਜਿਸ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਮ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜੇਕਰ ਪੁਲਿਸ ਵੱਲੋਂ ਸਖਤ ਪ੍ਰਬੰਧ ਜਿਹੜੇ ਕੀਤੇ ਹੋਣੇ, ਪੁਲਿਸ ਮੁਲਾਜ਼ਮ ਵੀ ਨੇੜੇ ਨਜ਼ਰ ਆ ਰਹੇ ਨੇ, ਪਰ ਲੇਕਿਨ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ ਉਹਨਾਂ ਦੇ ਵੱਲ ਕਿਸੇ ਤਰ੍ਹਾਂ ਦਾ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਇਸ ਦੀ ਜ਼ਿੰਮੇਵਾਰੀ ਜਿਹੜੀ ਪ੍ਰਬੰਧਕ ਦੀ ਵੀ ਦੀ ਬਣਦੀ ਹੈ, ਜਿਹੜੇ ਕਿ ਬਾਬਾ ਫਰੀਦ।